ਲਓ ਜੀ, ਇਹ ਆ ਸਾਡਾ ਵਿਜੇ, ਤੇ ਪੂਰੇ ਵਧੀਆ ਮੋਟਰਸਾਈਕਲ ਤਸੱਲੀ ਨਾਲ ਸਰਵਿਸ ਕਰਦਾ ਹਰ ਇੱਕ ਕੰਮ। ਇੰਜਨ ਉਂਜਨ ਖੋਲ ਲੈਣਾ ਨਾ ਵਧੀਆ। ਲਓ ਜੀ ਮੇਰੇ ਵੀਰ, ਮੌਕਾ ਜ਼ਰੂਰ ਦਿਓ ਵਿਜੇ ਨੂੰ, ਤੇ ਮੁੰਡਾ ਘੈਂਟ ਆ ਏ। ਅੱਜ ਮੋਟਰਸਾਈਕਲ ਦੀ ਕਰਾਉਣੇ ਸਰਵਿਸ। ਤੇ ਮਗਲੈਲ ਕਿਵੇਂ ਨਿਕਲਿਆ ਆਪਣਾ, ਸਾਫ ਆ ਕਿ?
ਸਾਫ ਆ।
ਹੂੰ ਮੈਂ ਤਾਂ ਨਾ ਲੇਟ ਹੋ ਗਈ ਐਤਕੀ, ਤਿੰਨ ਹਜ਼ਾਰ ਚੱਲ ਗਿਆ। ਕਿੰਨੇ ਤੇ ਕਰਾਉਣੀ ਚਾਹੀਦੀ ਆ?
ਦੋ ਹਜ਼ਾਰ ਬਾਈ ਸੌ
ਦੋ ਹਜ਼ਾਰ ਬਾਈ ਸੌ। ਸਟਿੱਕਰ ਲਾ ਦੀ ਐਤਕੀ ਚੰਗਾ, ਉਹ ਫੋਟੋ ਖਿੱਚ ਲਈ ਦੀ ਯਾਦ ਭੁੱਲ ਜਾਂਦਾ। ਐ ਵਧੀਆ ਬਣਾ ਦੇ ਕਰਾਂ ਅੱਜ। ਆ ਵੀ ਇੱਕ ਦਿਨ ਲੀਕ ਹੋ ਗਏ ਸੀ, ਆ ਦੇਸੀ ਜਗਾੜ ਲਾਏ ਫਿਰ। ਆਹ ਨਾ ਕੌਲੀ ਜੀ ਲੀਕ ਹੋ ਗਈ ਸੀ, ਨਟ ਜੇ ਲਵਾਏ ਫਿਰ। ਇਹ ਕਰਦੀ ਪੱਕੇ ਕੰਮ। ਆ ਪਾਈਪਾਂ ਹਜੇ ਵੀ ਆਈ ਜਾਂਦੀਆਂ ਸਾਡੇ ਰਾਹ ਹੈ। ਅੱਜ ਧੁੰਦ ਵੀ ਬਈ ਕਾਫੀ ਪੈ ਗਈ ਆ, ਤੇ ਹੁਣ ਵੈਸੇ ਸੂਰਜ ਨਿਕਲਦਾ ਆਉਂਦਾ। ਅੱਜ ਮੋਟਰਸਾਈਕਲ ਦੀ ਨਹਾਈ ਧੋਈ ਵੀ ਕਰਾਉਣੀ ਸਾਰੇ ਸਾਧਨਾਂ ਦੇ। ਹੁਣ ਸਕੂਟਰ ਵੀ ਲਿਆਉਂ ਕਿਸੇ ਦਿਨ, ਉਹਦੀ ਵੀ ਸਰਵਿਸ ਕਰਦੇ, ਠੀਕ ਹੈ। ਹੋਰ ਸੁਣਾ ਕਿਵੇਂ? ਇਹ ਕਬੱਡੀ ਦਾ ਪਲੇਅਰ ਵੀ ਆ ਮੁੰਡਾ। ਕਿਵੇਂ ਹੁਣ ਟੂਰਨਾਮੈਂਟ ਜਾਂਦਾ ਨਹੀਂ?
ਟੂਰਨਾਮੈਂਟ ਚੱਲ ਵੜਦੀ ਆ ਕਦੇ ਕਦੇ।
ਮੈਂ ਹਾਂ ਹੁਣ ਤਾਂ ਟੂਰਨਾਮੈਂਟ ਬਥੇਰੇ ਆ ਕਿ ਨਹੀਂ ਚੱਲਦੇ?
ਹਜੇ ਨੇੜੇ ਨਹੀਂ, ਦੂਰ ਆ।
ਦੂਰ। ਧੁੱਪ ਨਿਕਲ ਹੀ ਆਈ ਹੈ ਨਾ?
ਹਾਂਜੀ।
ਬਹੁਤ ਜ਼ਿਆਦਾ ਧੁੰਦ ਸੀ ਤੇ ਹੁਣ ਧੁੱਪ ਨਿਕਲ ਆਈ ਹੈ, ਹੁਣ ਐਨ ਪੂਰੀ ਲਿਸ਼ਕਦੀ ਧੁੱਪ। ਇਧਰ ਉਸਤਾਦ ਸਾਡਾ ਸਾਰੇ ਮੰਜੇ ਮੁੰਜੇ ਧੋਈ ਬੈਠਾ, ਕੱਪੜੇ ਕੁੱਪੜੇ, ਤੇ ਆਪਾਂ ਮੋਟਰਸਾਈਕਲ ਵੀ ਧਵਾ ਲਿਆਂਦਾ, ਐਨ ਵਧੀਆ ਲਿਸ਼ਕਾਤਾ।
ਹਾਂਜੀ।
ਧੋ ਧੂ ਕੇ ਵਧੀਆ ਬਣਦਾ ਨਾ, ਐਨ ਪੂਰਾ ਲਿਸ਼ਕ ਪਿਆ। ਪਰ ਇੱਕ ਪ੍ਰੋਬਲਮ ਇਹ ਆ ਗਈ ਆ ਵੀ ਸਰਵਿਸ ਤਾਂ ਹੋ ਗਈ ਆ ਤੇ ਇੰਜਣ ਆਵਾਜ਼ ਕਰਦਾ, ਇਹਦੀ ਟਾਈਮਿੰਗ ਚੈਨ ਆ ਉਹ ਨਵੀਂ ਪੈਣੀ ਆ। ਹੁਣ ਮੰਗਵਾਈ ਆ ਤੇ ਉਹ ਪਵਾਵਾਂਗੇ, ਫਿਰ ਕੰਮ ਓਕੇ ਹੋ ਜਾਊਗਾ। ਸੰਦ ਸਾਧਨ ਦੇ ਤਾਂ ਦੇਈਦੇ ਆ, ਪਰ ਅਗਲਾ ਆਪਦੀ ਚੀਜ਼ ਸਮਝ ਕੇ ਨਹੀਂ ਚਲਾਉਂਦਾ, ਧੱਕਾ ਕਰਦੇ ਆ।
ਧੱਕਾ ਕਰਦੇ ਆ।
ਤੇ ਮੇਰਾ ਵਧੀਆ ਮੋਟਰਸਾਈਕਲ ਚੱਲਦਾ ਸੀਗਾ, ਤੇ ਕਿਤੇ ਇੱਧਰ ਕੋਈ ਲੈ ਗਿਆ, ਕਿਤੇ ਕੋਈ ਲੈ ਗਿਆ। ਤੇ ਇਹਦਾ ਹੁਣ ਸੈਟਿੰਗ ਵੈਟਿੰਗ ਕਰਾਉਣੇ ਆ, ਫਿਰ ਸਕੂਟਰ ਦੀ ਵੀ ਕਰਾਉਣੇ ਆ। ਗੱਡੀ ਵੀ ਉਧਰ ਆਪਣੀ ਧੋਣ ਵਾਲੀ ਖੜੀ ਆ, ਉਹਨੂੰ ਵੀ ਵਾਸ਼ ਕਰਦੇ ਆ। ਉਸਤਾਦ ਕਹਿੰਦਾ ਵੀ ਹੁਣ ਕੱਲ ਨੂੰ ਹੈਗੀ ਸੰਗਰਾਂਦ, ਆਪਾਂ ਜਾਣਾ ਸੰਗਰਾਂਦ ਦੇ ਦਿਹਾੜੇ ਤੇ, ਫਿਰ ਪਰਸੋਂ ਨਾਲੇ ਤਾਂ ਗੱਡੀ ਧੋ ਦਾਂਗੇ ਤੇ ਨਾਲੇ ਆ ਸਾਰਾ ਵਿਹੜਾ ਧੋਣ ਵਾਲਾ ਹੋਇਆ ਪਿਆ, ਕਿਉਂਕਿ ਹੁਣ ਹੀ ਧੁੱਪਾਂ ਆਈਆਂ ਲੱਗਦੀਆਂ।
ਹਾਂ, ਇਹ ਤੋਂ ਤਾਂ
ਕੱਲ ਦਾ ਉਸਤਾਦ ਵੀ ਸਾਡਾ ਪੂਰਾ ਥੱਕਿਆ ਹੋਇਆ ਹੈ ਉਸਤਾਦ।
ਫੇਰ ਨਹੀਂ ਲੱਗਣੀ। ਹੋਰ।
ਰਾਤ ਅੱਖ 'ਚ ਕੁਛ ਪੈ ਗਿਆ ਉਸਤਾਦ ਦੇ, ਅੱਜ ਤੜਕੇ ਲਾਲ ਅੱਖ ਹੋਈ ਪਈ। ਹੁਣ ਠੀਕ ਹੈ ਨਾ? ਗਿੱਟ ਜੀ ਆਈ ਜਾਂਦੀ ਹੁਣ ਵੀ, ਦਵਾਈ ਪਾ ਹੋਰ।
ਰਾਤ ਨਹੀਂ। ਹਾਂ, ਆਈ ਆ। ਚੀਜ਼ ਪੈਂਦੀ ਆ ਵੀ ਇੱਥੇ ਟਾਟ ਜੀ।
ਹੁਣ ਚਾਹ ਚੂ ਪੀਨੇ ਆ।
ਮੈਂ ਕਿਹਾ ਸੀ ਜਾਇਓ, ਉਧਰ ਗਏ ਹੋਏ ਮੋਟਰਸਾਈਕਲ ਲੈ ਕੇ, ਆ ਕੇ ਦਵਾਈ ਪਾਉਣੀ। ਮੈਂ ਕਿਹਾ ਚਲ ਆ ਜਾਣ ਘਰੇ।
ਚੱਲ ਠੀਕ ਆ, ਹੁਣ ਪਾ ਦੂੰ। ਲੈ ਉਸਤਾਦ, ਮ- ਗਾਜਰਾਂ ਅੱਜ ਵਾਹਵਾ ਦਿਨਾਂ ਬਾਅਦ ਅਸੀਂ ਪੱਟੀਆਂ, ਕਿਉਂ ਗਾਜਰਾਂ ਤਾਂ ਉਵੇਂ ਹੀ ਸੀ। ਆਪਾਂ ਗੋਭੀ ਇੱਧਰ ਬਣਾ ਲਈ ਸੀ ਆਪਾਂ, ਤੇ ਐਵੇਂ ਗੋਭੀ ਤਾਂ ਪੂਰੇ ਫੁੱਲ ਸੀ, ਇੱਥੋਂ ਵਾਲੇ ਬਣਾ ਲਏ, ਰਾਤ ਵੀ ਕੁਛ ਬਣਾ ਲਈ ਆ। ਅਸੀਂ ਇੱਧਰ ਮੂਲੀਆਂ ਮਾਲੀਆਂ ਪੱਟ ਕੇ ਅਸੀਂ ਅਖੰਡ ਪਾਠ ਸਾਹਿਬ ਤੇ ਇੱਥੇ ਖਾਂਦੇ ਰਹੇ ਆ। ਤੇ ਅੱਜ ਮੈਂ ਉਸਤਾਦ ਨੂੰ ਕਿਹਾ ਆਪਾਂ ਗਾਜਰਾਂ ਪੱਟ ਕੇ, ਗਾਜਰਾਂ ਪੂਰੀਆਂ ਪਰ ਥੋੜੀਆਂ ਮੋਟੀਆਂ ਜ਼ਿਆਦੇ ਹੋ ਗਈਆਂ ਯਾਰ, ਗੁੜਦੁੱਬ ਜੇ ਆ ਥੋੜੇ ਜਿਹੇ। ਮੈਂ ਕਿਹਾ ਅੱਜ ਵੇਹਣੇ ਪੱਟ ਕੇ, ਆਹ ਤਾਂ ਜ਼ਿਆਦਾ ਹੀ ਬਣਿਆ ਪਿਆ ਕੰਮ।
ਅੱਜ ਇਹ ਬਣਾ ਲਈ। ਉਹ ਬੱਲੇ ਬੱਲੇ, ਹਾਂ ਪੂਰੀ ਗੱਲ ਆ ਵਾ ਗਾਜਰਾਂ ਲੈ। ਅਸੀਂ ਚਕੰਦਰ ਵੀ ਬਥੇਰੇ ਖਾਦੇ ਆ, ਆ ਵੀ ਕੱਲ ਪੱਟ ਕੇ ਲੱਗਿਆ ਸੀ। ਤੇ ਬਾਕੀ ਅਖੰਡ ਪਾਠ ਸਾਹਿਬ ਤੇ ਵਾਧੂ ਇੱਥੇ ਮੂਲੀਆਂ ਪੱਟ ਕੇ ਇੱਥੋਂ ਹੀ ਵਾਧੂ ਪੂਰੀਆਂ ਕਰਤੀਆਂ, ਸਾਰਾ ਭਰਿਆ ਸੀਗਾ। ਤੇ ਜਿੰਨੇ ਦਿਨ ਵੀ ਇੱਥੇ ਰਹੇ ਇੰਨੇ ਦਿਨ ਇੱਥੋਂ ਮੂਲੀਆਂ ਚੱਲੀਆਂ, ਮੂਲੀਆਂ ਧੰਨ ਧੰਨ ਹੋ ਗਈ। ਉਹ ਵਾਧੂ ਪਰੇ ਵੀ ਮੂਲੀਆਂ ਹਜੇ ਵਾਧੂ ਆਪਣੇ ਕੋਲ ਸਟਾਕ ਆ। ਇਧਰ ਵੇਖ, ਹਾਂ ਆ ਪਈਆਂ, ਵੇਖ ਇਧਰ ਕਿੰਨੀਆਂ ਕਿੰਨੀਆਂ ਗਾਜਰਾਂ ਆ। ਚੱਕ, ਬਾਲੀਆਂ ਤਾਂ ਨਹੀਂ ਪੱਟਣੀਆਂ ਹਿਸਾਬ ਜੇ ਦੀਆਂ। ਹਾਂ, ਪਾਣੀ ਵਾਲਾ ਹੀ ਵਧੀਆ ਹੋ ਗਿਆ। ਤੇ ਅੱਜ ਗਾਜਰਾਂ ਬਣਾ ਆ। ਬੱਲ ਬੱਲ ਬੱਲ, ਮਿੱਟੀ ਦੂਜੀ ਲਿਆਂਦੀ ਸੀ ਤੇ ਪੂਰੀਆਂ ਗਾਜਰਾਂ ਚੱਕ। ਸਮਾਂ ਉਦਾਂ ਦੇ ਇੱਕ ਵਾਰੀ ਵੀ ਪਟਵਿਆ, ਕਿੱਡੀ ਗਾਜਰ ਲੈ।
ਹਾਏ ਕਿੱਡੀ ਗੱਲ ਹੈ।
ਕਿਉਂ ਬਣਦੀ ਗੱਲ, ਗਜਰੇਲੇ ਵਾਲੀਆਂ ਹੀ ਆ।
ਇਹ ਤਾਂ ਮੋਟੀਆਂ ਪੂਰੀਆਂ।
ਹਾਂ, ਆਪਾਂ ਹੱਥ ਨਹੀਂ ਨਾ ਲਾਇਆ, ਅੱਜ ਪਹਿਲੇ ਦਿਨ ਪੱਟੀਆਂ ਆਪਾਂ ਇਹ।
ਇਹ ਤਾਂ ਐਂ ਜਿਵੇਂ ਗਜਰੇਲੇ ਵਾਲੀਆਂ ਮੋਟੀਆਂ ਮੋਟੀਆਂ।
ਹਾਂ ਲੈ ਚੱਕ ਵੇ, ਕਿਉਂ ਬਣਦੀ ਗੱਲ?
ਹੂੰ ਲੈ, ਮੈਂ ਤਾਂ ਕਿਹਾ ਹੋਈਆਂ ਹੋਈਆਂ ਹੀ ਨਹੀਂ ਕਿਤੇ।
ਹੋਈਆਂ ਕਿਉਂ ਨਹੀਂ, ਆਪਾਂ ਪੱਟੇ ਲੈ ਇਹ ਤੂੰ ਇਹੀ ਬਣਾ ਲਾ।
ਫਿਰ ਇਹੀ ਬਣਾਈ ਅੱਜ ਆਲੂ ਗਾਜਰ ਘਰ ਦੇ।
ਹੋਰ ਪੱਟ ਦੇਣਾ ਤੈਨੂੰ, ਦੱਸ ਦੀ ਕਿੰਨੀਆਂ ਕੁ ਪੱਟਣੀਆਂ
ਇੰਨੀਆਂ ਹੀ ਹੋਰ ਚਾਹੀਦੀਆਂ, ਛੇ ਸੱਤ ਬਾਰਾਂ ਗਾਜਰਾਂ।
ਨਹੀਂ। ਉਹ ਵੇ ਉਧਰ ਪਈਆਂ ਲੈ। ਵੰਡਰਫੁੱਲ ਆ ਉਹ ਵੀ, ਮਿਹਨਤਾਂ ਦੇ ਫਲ ਇਹਨੂੰ ਕਹਿੰਦੇ ਆ, ਮਿਹਨਤਾਂ ਦੇ ਫਲ ਪੂਰੇ ਮਿਲੇ ਆ। ਵਾਧੂ ਹੋਇਆ ਪਿਆ ਆਪਣੇ ਕੋਲ। ਵੇਖੋ ਗੋਭੀ ਦੇ ਫੁੱਲ ਵੀ, ਕਿਉਂ ਸਾਰੇ ਗੋਭੀ ਦੇ ਫੁੱਲ ਬਣੇ ਪਏ ਆ। ਇਧਰ ਕੱਦੂ ਵੀ ਹੋਏ ਪਏ ਸਾਡੇ, ਕੱਦੂ ਵੀ ਅਜੇ ਚੱਲੀ ਜਾਂਦੇ ਆ। ਆਹ ਵੀ ਵੱਢਣ ਵਾਲਾ ਯਾਰ, ਕੱਦੂ ਵੀ ਤੋੜਨ ਵਾਲਾ। ਆਹ ਵੇਖੋ ਨਿੱਕੇ ਨਿੱਕੇ ਕਿੰਨੇ ਲੱਗੇ, ਭਰਿਆ ਪਿਆ।
ਨਹੀਂ ਨਹੀਂ, ਉਹ ਪਰਾਂ ਵੀ ਲੱਗਾ।
ਵੇਖ ਇਧਰ ਇੱਕ ਆਹ ਲੱਗਾ ਪਿਆ, ਹਾਂ ਇੱਕ ਆਹ ਹੋਰ ਲੱਗਾ ਪਿਆ।
ਇਹ ਤਾਂ ਡੈਡੀ ਕਹਿੰਦਾ ਬਹੁਤ ਵੇਲ ਚੱਲ ਪੈਣੀ, ਰੱਖ ਲਿਓ ਆਈ ਵੱਡੇ ਹੋਣ ਵੱਡੇ ਹੋਣਾ, ਕਹਿੰਦਾ ਗੇਤੇ ਹੀ ਹੋਣ ਲੱਗ ਜਾਣਗੇ।
ਕੀ ਕੱਦੂ ਤਾਂ ਹੀ ਰੱਖਣਾ, ਕੱਦੂ ਤਾਂ ਸਾਰੇ ਵਧੇ ਪਏ ਇਧਰ ਨੂੰ। ਹਾਂ ਲੈ ਵਾਧੂ ਆ, ਚੱਕਾ ਚੱਕ ਲਾ। ਲੈ ਵੀ ਹੋਮਮੇਡ ਗਾਜਰਾਂ ਬਿਨਾਂ ਰੇ ਸਪਰੇ ਤੋਂ, ਇੱਕ ਵੀ ਰੇ ਸਪਰੇ ਨਹੀਂ, ਐ ਵਧੀਆ ਗਾਜਰਾਂ, ਇੰਨੀਆਂ ਮੁੱਕਦੀਆਂ ਨਹੀਂ।
ਹਾਂ,
ਹੁਣ ਮੈਂ ਧਵਾ ਕੇ ਲਿਆ, ਕਿੰਨਾ ਸੋਹਣਾ ਮੋਟਰਸਾਈਕਲ ਲਿਸ਼ਕਦਾ, ਤੇ ਹੁਣ ਤੂੰ ਫੇਰ ਯਾਰ ਖੋਲਣ ਲੱਗ ਪਿਆ।
ਨੁਕਸਾਨ ਆ ਇੱਕ।
ਇੱਕ ਨੁਕਸ ਰਹਿ ਗਿਆ। ਲੈ ਹੁਣ ਟਾਈਮਿੰਗ ਚੈਨ ਦਾ ਬਈ ਨੁਕਸ, ਹੁਣ ਟਾਈਮਿੰਗ ਚੈਨ ਲਿਆ, ਟਾਈਮਿੰਗ ਚੈਨ ਹੀ ਕਹਿੰਦੇ ਉਹਨੂੰ।
ਹਾਂ, ਤਾਂ
ਲੈ ਹੁਣ ਉਹ ਪਾਉਣੀ ਆ ਤੇ ਮੋਟਰਸਾਈਕਲ ਨੂੰ ਹੱਥ ਕਾਲਾ ਨਹੀਂ ਲੱਗਣਾ ਚਾਹੀਦਾ। ਹੈਂ, ਆ ਜਿਹੜੀ ਛਣਕਾਰ ਜੀ ਦੀ ਆਵਾਜ਼ ਆਉਂਦੀ ਨਾ, ਇਹ ਹਟਾ ਦਿਓ। ਤੇ ਬਾਈ ਜਿਹੜੇ ਵੀਡੀਓ ਵੇਖਦੇ ਆ, ਮੈਂ ਤੁਹਾਨੂੰ ਵੀ ਆਣਾ ਵੀ ਮੰਗਮਾ ਮੋਟਰਸਾਈਕਲ ਕਿਸੇ ਨੂੰ ਨਾ ਦਿਓ, ਆਪ ਚਲਾਓ। ਵੈਸੇ ਮੈਂ ਤਾਂ ਦਿੰਦਾ ਨਹੀਂ ਮੋਟਰਸਾਈਕਲ। ਕੀ ਹਾਲ ਚਾਲ ਆ? ਵੇਲਾ ਕਮੀ ਪੇਸ਼ੀ ਰਹਿ ਗਈ ਫੇਰ।
ਇਹ ਨਾਮ ਨਹੀਂ ਗਿਆ।
ਹੈਂ, ਉਦੋਂ ਮੋਟਰਸਾਈਕਲ ਲੈ ਕੇ ਆਇਆ ਸੀ ਨਾ ਮੈਂ, ਤੇ ਸਹੀ ਨਹੀਂ, ਆਵਾਜ਼ ਨਹੀਂ ਬਣਦੀ।
ਆਵਾਜ਼ ਬਣਾ ਏ। ਆਵਾਜ਼ ਬਣਾਉਂਦੇ ਆ ਹੁਣ।
ਆ ਹੁਣ ਬਣਾਉਂਦੇ ਆ, ਆਵਾਜ਼ ਬਣਦੀ ਨੀ, ਟਿਮ ਟਿਮ ਕਰੀ ਜਾਂਦੀ ਵਿੱਚ ਐਨ ਜੀ। ਹੁਣ ਦੁਬਾਰਾ ਖੋਲਦੇ ਆ। ਮੰਗਮਾ ਮੋਟਰਸਾਈਕਲ ਦਾ ਜੜ ਕੱਢ ਦਿੰਦੇ ਆ। ਹਾਂ, ਚੰਗਾ ਭਲਾ ਟਿਕਿਆ ਮੋਟਰਸਾਈਕਲ ਸੀ, ਨੱਪੀ ਤੁਰੇ ਆਉਂਦੇ ਆ। ਹਜੇ ਸਕੂਟਰ ਲਿਆਉਣਾ, ਸਕੂਟਰ ਵੀ ਉਵੇਂ ਜਿਹੀ ਕਰਦਾ, ਉਹਦੀ ਵੀ ਕਰਾਉਣੇ ਸਰਵਿਸ ਜੀ। ਹੁਣ ਤੁਹਾਨੂੰ ਮੋਟਰਸਾਈਕਲ ਦੀ ਆਵਾਜ਼ ਦਿਖਾਉਨੇ ਆ। ਵਾਕਿਆ ਬਾਈ ਚੋਟੀ ਦਾ ਮਿਸਤਰੀ ਹੈ ਇਹ ਬੰਦਾ ਵਿਜੇ ਸਾਡਾ ਬਾਈ। ਜਿਹੜੇ ਬੰਦੇ ਕਹਿੰਦੇ ਆ ਵੀ ਕੰਮ ਨਹੀਂ ਆਉਂਦਾ, ਉਹ ਨਹੀਂ ਆਉਂਦਾ, ਬਾਈ ਕੰਮ ਮੁੰਡਾ ਕਰਦਾ ਇੱਕ ਨੰਬਰ। ਲੈ ਵੀ ਚੈਨ ਪਾਤੀ ਆ ਤੇ ਸਟਾਰਟ ਕਰਕੇ ਹੀ ਵੇਖ ਲਿਆ, ਤੇ ਹੁਣ ਫਿੱਟ ਕਰਦਾ ਤੇ ਤੁਹਾਨੂੰ ਆਵਾਜ਼ ਵਿਖਾਉਣਾ। ਮਾਸਾ ਵੀ ਨਹੀਂ ਚਰ ਚਰ ਕਰਦਾ, ਐਂ ਸੌਂ ਹੀ ਗਿਆ ਮੋਟਰਸਾਈਕਲ ਹਨਾ।
ਟਾਈਮਿੰਗ ਚੈਨ ਨਾਲ ਆਵਾਜ਼ ਬੜੀ ਹੋਰ ਹੀ ਵਿੱਚੋਂ ਖਣਕਾਂ ਖਣ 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 ਜੀ ਕਰਦਾ ਸੀ। ਹੁਣ ਤੁਹਾਨੂੰ ਚਲਾ ਕੇ ਆਵਾਜ਼ ਦਿਖਾਉਂਦੇ ਆ। ਮੁੰਡਾ ਚੋਟੀ ਦਾ ਬਾਈ, ਪਿੰਡ ਭਲੂਰ ਬਾਈ, ਹਰਗਿਆਲ ਦੇ ਰਾਹ ਦੇ ਸਾਹਮਣੇ ਮਾਰਕੀਟ 'ਚ ਮੁੰਡੇ ਤੋਂ ਕੰਮ ਕਰਾਇਆ ਕਰੋ। ਐਵੇਂ ਨਾ ਨਿਆਣਾ ਐ ਸਮਝਿਆ ਜੋ, ਪੂਰਾ ਚੋਬਰ ਆ ਚੋਟੀ ਦਾ ਮਿਸਤਰੀ ਆ। ਮੋਟਰਸਾਈਕਲ ਦਾਣਾ ਬਣਾਤਾ ਵੀਰ ਨੇ। ਆਵਾਜ਼ ਸੁਣੋ, ਜਮਾ ਹੀ ਸੌਂ ਗਿਆ। ਲੈ, ਅੱਗੇ ਇੱਥੇ ਛਣਕਾਰਾਂ ਜੀਆਂ ਪਾਉਂਦਾ ਸੀਗਾ, ਹੁਣ ਠੀਕ ਆ, ਓਕੇ ਆ ਜਮਾ, ਡਨ ਓਕੇ ਜਮਾ।